ਮੈਂ ਅੱਜ ਮਾਨਸਾ ਪਹੁੰਚੇ ਸੀ ਨਾ, ਵਾਲਮੀਕ ਸਭਾ ਦੀ ਮੀਟਿੰਗ ਹੋਈ ਹੈ, ਕਿਵੇਂ ਹੁੰਗਾਰਾ ਮਿਲਿਆ, ਕਿੰਨਾ ਕੁ ਆਪ ਨੂੰ ਕਹਿ ਸਕਦੇ ਹਾਂ, ਕਿਹੜੇ ਕਿਹੜੇ ਸਕੀਮਾਂ ਤੋਂ ਜਾਣੂ ਕਰਾਇਆ ਇਹਨਾਂ ਨੂੰ?
ਅੱਜ ਸਾਡੇ ਕੇਂਦਰੀ ਵਾਲਮੀਕ ਸਭਾ ਦੇ ਪ੍ਰਧਾਨ ਜੀ ਗੇਜਾ ਰਾਮ ਜੀ ਇੱਥੇ ਪਹੁੰਚੇ ਨੇ ਤੇ ਵਾਲਮੀਕ ਸਮਾਜ ਦੀ ਮੀਟਿੰਗ ਅਸੀਂ ਇੱਥੇ ਕੀਤੀ ਹੈ। ਬਹੁਤ ਵਧੀਆ ਹੰਗਾਰਾ ਵਾਲਮੀਕ ਸਮਾਜ ਵੱਲੋਂ ਮਿਲਿਆ ਹੈ। ਅਸੀਂ ਉਹਨਾਂ ਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਵੀ ਕੇਂਦਰ ਵੱਲੋਂ ਕਿੰਨੀਆਂ ਸਕੀਮਾਂ, ਕਿੰਨਾ ਹੋਰ ਕੰਮ ਤੁਹਾਡੇ ਭਲੇ ਲਈ, ਸਮਾਜ ਦੇ ਭਲੇ ਲਈ ਕੀਤਾ ਜਾ ਰਿਹਾ ਹੈ। ਜਿਹੜੇ ਗੁਰੂ ਜਿਹੜੇ ਸਮਾਜ ਦੇ ਗੁਰੂ ਵਾਲਮੀਕੀ ਜੀ ਨੇ ਰਮਾਇਣ ਲਿਖੀ ਹੋਵੇ, ਜਿਨ੍ਹਾਂ ਦਾ ਵਰਣਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੋਵੇ ਔਰ ਉਹਨਾਂ ਦੇ ਜਿਹੜੇ ਅਹ, ਸ਼ਾਗਿਰਦ ਹੈ, ਜਿਹੜੇ ਉਹਨਾਂ ਨੂੰ ਫੋਲੋ ਕਰਨ ਵਾਲੇ ਹੈ, ਉਹਨਾਂ ਦਾ ਇਹ ਹਾਲ ਹੋਵੇ। ਅੱਜ ਤੱਕ ਇਸ ਸਮਾਜ ਨੂੰ ਝੂਠੇ ਲਾਰੇ ਲਾ ਕੇ ਲੁੱਟਿਆ ਗਿਆ ਹੈ। ਇਹਨਾਂ ਦੀਆਂ ਵੋਟਾਂ ਨਾਲ ਸਰਕਾਰਾਂ ਬਣਾਈਆਂ ਗਈਆਂ ਹੈ। ਭਗਵੰਤ ਮਾਨ ਜੀ ਕੋਲੇ ਜੇਕਰ ਪੈਸਾ ਰਾਘਵ ਚੱਢੇ ਦੇ ਵਿਆਹ ਤੇ ਖਰਚਣ ਵਾਸਤੇ ਹੈਗਾ, ਵੱਡੇ ਵੱਡੇ ਇਸ਼ਤਿਹਾਰ ਲਾਉਣ ਵਾਸਤੇ ਹੈਗਾ, ਤਾਂ ਫਿਰ ਉਹ ਵਾਰ-ਵਾਰ ਕਿਉਂ ਕਹਿੰਦੇ ਆ ਵੀ ਸਾਡਾ ਖਜ਼ਾਨਾ ਖਾਲੀ ਹੈ? ਕਿਉਂ ਗਰੀਬਾਂ ਦਾ ਰਾਸ਼ਨ ਕੱਟਦੇ ਆ? ਕਿਉਂ ਘਰਾਂ ਦੀ ਸਕੀਮ ਇਹਨਾਂ ਤੱਕ ਪਹੁੰਚਣ ਨਹੀਂ ਦਿੰਦੇ? ਕਿਉਂ ਆਯੁਸ਼ਮਾਨ ਭਾਰਤ ਦਾ ਕਾਰਡ ਫੇਲ ਕੀਤਾ ਹੋਇਆ ਹੈ? ਕਿਉਂਕਿ ਉਸ ਕਾਰਡ ਦੇ ਤਹਿਤ ਹਰੇਕ ਗਰੀਬ ਦਾ ਪੰਜ ਲੱਖ ਤੱਕ ਦਾ ਇਲਾਜ ਫ੍ਰੀ ਹੋਣਾ ਸੀ, ਪਰ ਹੋ ਨਹੀਂ ਪਾ ਰਿਹਾ, ਕਿਉਂਕਿ ਸਰਕਾਰ ਡਾਕਟਰਾਂ ਦੇ ਪੈਸੇ ਨਹੀਂ ਸਮੇਂ ਸਿਰ ਦਿੰਦੀ। ਸੋ ਹਰ ਪੱਖੋਂ ਇਸ ਵਰਗ ਨੂੰ ਪਿੱਛੇ ਨੂੰ ਸਿੱਟਿਆ ਜਾ ਰਿਹਾ ਹੈ। ਜਿਹੜੇ ਜਿਹੜੀਆਂ ਗੱਲਾਂ ਕਹਿ ਕੇ ਵੋਟਾਂ ਲਈਆਂ ਗਈਆਂ ਕਿ ਹਜ਼ਾਰ ਹਜ਼ਾਰ ਰੁਪਇਆ ਬੀਬੀਆਂ ਨੂੰ ਦੇਵਾਂਗੇ, ਉਹ ਵੀ ਨਹੀਂ ਦਿੱਤਾ, ਜਦੋਂ ਕਿ ਭਾਰਤੀ ਜਨਤਾ ਪਾਰਟੀ ਬਿਨਾਂ ਵਾਅਦੇ ਤੋਂ ਪੱਚੀ ਸੌ ਰੁਪਇਆ ਹਰਿਆਣੇ ਦੀਆਂ ਔਰਤਾਂ ਨੂੰ ਦਿੰਦੀ ਰਹੀ ਹੈ ਔਰ ਹੁਣ ਪੈਂਤੀ ਸੌ ਰੁਪਇਆ ਹਰਿਆਣੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਬੀਬੀਆਂ ਨੂੰ ਉਹਨਾਂ ਦੇ ਖਾਤੇ ਦੇ ਵਿੱਚ ਦਿੱਤਾ ਜਾ ਰਿਹਾ ਹੈ। ਸੋ ਮੈਂ ਇਹ ਕਹਿੰਨੀ ਆ ਕਿ ਸਮਾਜ ਨੂੰ ਅਸੀਂ ਇਹ ਨਹੀਂ ਕਹਿੰਦੇ ਕਿ ਵੀ ਇੱਕ ਮੌਕਾ ਸਾਨੂੰ ਦੇ ਕੇ ਦੇਖੋ। ਅਸੀਂ ਤਾਂ ਸਮਾਜ ਨੂੰ ਇਹ ਕਹਿੰਦੇ ਆ ਵੀ ਜਿੱਥੇ ਜਿੱਥੇ ਮੌਕਾ ਸਾਡੀ ਪਾਰਟੀ ਨੂੰ ਮਿਲਿਆ, ਉੱਥੇ ਜਾ ਕੇ ਦੇਖ ਲਓ, ਉੱਥੇ ਕਿੰਨੀਆਂ ਸਹੂਲ- ਸਹੂਲਤਾਂ ਲੋਕਾਂ ਨੂੰ ਮਿਲ ਰਹੀਆਂ ਹੈ। ਜੇਕਰ ਉਹੀ ਸਹੂਲਤਾਂ ਲੈਣੀਆਂ ਹੈ, ਜੇਕਰ ਸੱਚ ਦੇ ਵਿੱਚ ਆਪਣੀ ਵੋਟ ਦਾ ਸਹੀ ਇਸਤੇਮਾਲ ਕਰਨਾ ਹੈ, ਤਾਂ ਭਾਰਤੀ ਜਨਤਾ ਪਾਰਟੀ ਦਾ ਸਾਥ ਦਿਓ ਵੀਹ ਸੌ ਸਤਾਈ ਦੇ ਵਿੱਚ। ਫੇਰ ਦੇਖਿਓ ਕਿਵੇਂ ਜਿਵੇਂ ਦੂਜੇ ਸੂਬਿਆਂ ਦੇ ਵਿੱਚ ਰਾਮ ਰਾਜ ਹੈ, ਇੱਥੇ ਵੀ ਰਾਮ ਰਾਜ ਆਊਗਾ, ਕਾਰੋਬਾਰ ਚੱਲਣਗੇ, ਸਰਕਾਰ ਦਾ ਖਜ਼ਾਨਾ ਭਰੂਗਾ ਤੇ ਸਭ ਨੂੰ ਸਹੂਲਤਾਂ ਮਿਲਣਗੀਆਂ। ਸੋ ਇਹੀ ਗੱਲਾਂ ਅਸੀਂ ਇਹਨਾਂ ਨੂੰ ਸਮਝਾਈਆਂ ਤੇ ਇਸ ਨਾਲ ਸਮਾਜ ਸਹਿਮਤ ਵੀ ਹੋਇਆ ਹੈ ਤੇ ਸਾਰਿਆਂ ਨੇ ਸਾਨੂੰ ਭਰੋਸਾ ਦਿੱਤਾ ਹੈ ਕਿ ਇਸ ਵਾਰ ਹੁਣ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਦਾ ਹੀ ਸਾਥ ਦੇਵਾਂਗੇ ਤੇ ਵੀਹ ਸੌ ਸਤਾਈ ਦੇ ਵਿੱਚ ਇਸ ਸਮਾਜ ਦੇ ਸਿਰ ਤੇ ਸਾਡੀ ਸਰਕਾਰ ਆਊਗੀ।
ਦੇਖੋ, ਪਹਿਲੀ ਗੱਲ ਤਾਂ ਕਿੱਡੀ ਵੱਡੀ ਦਿਲ ਦੀ ਖੁਸ਼ੀ ਹੁੰਦੀ ਹੈ ਵੀ ਹਿੰਦੁਸਤਾਨ ਦੇ ਇਸ ਲੈਵਲ ਦੇ ਪ੍ਰਧਾਨ ਸਾਡੇ ਕੋਲੇ ਵਿੱਚ ਵਿਚਕਾਰ ਹਾਜ਼ਰ ਨੇ, ਆਪਦੀ ਹਾਜ਼ਰੀ ਲਵਾ ਰਹੇ ਨੇ। ਉਹਨਾਂ ਨੇ ਸਮਾਜ ਨੂੰ ਇਕੱਠਾ ਕਰਨ ਦੀ, ਜਿਵੇਂ ਆਪਣੇ ਚ ਵੰਡੀਆਂ ਪਾ ਕੇ ਬਾਰ-ਬਾਰ ਆਪਣੇ ਤੋਂ ਪੰਜਾਬ ਸਰਕਾਰ ਵੋਟਾਂ ਲੈ ਜਾਂਦੀ ਹੈ, ਬਾਰ-ਬਾਰ ਆਪਣੇ ਨਾਲ ਹੀ ਵਧੀਕੀ ਕਰਦੀ ਹੈ, ਉਹਦੇ ਬਾਰੇ ਸਾਰੇ ਵਿਸਤਾਰ ਤੋਂ ਗੱਲਾਂ ਦੱਸੀਆਂ ਵੀ ਆਪਾਂ ਨੂੰ ਯੂਨਿਟੀ, ਇਕੱਠੇ ਹੋ ਕੇ ਸਾਰਿਆਂ ਨੂੰ ਜਦੋਂ ਸਮਾਜ ਚ ਆਪਾਂ ਇਹ ਗੱਲ ਸਰਕਾਰ ਦੇ ਗਲ ਚ ਅੰਗੂਠਾ ਦੇਵਾਂਗੇ ਵੀ ਸਾਡੇ ਹੱਕ ਬਣਦੇ ਕਿਉਂ ਨਹੀਂ ਦਿੰਦੇ ਸਾਨੂੰ? ਮੈਡੀਕਲ ਸਹੂਲਤਾਂ ਲਾ ਕੇ, ਘਰਾਂ ਤੋਂ ਲਾ ਕੇ, ਸੈਂਟਰ ਦੀਆਂ ਸਕੀਮਾਂ ਨੇ, ਪੰਜਾਬ ਸਰਕਾਰ ਕੱਟੀ ਜਾਂਦੀ ਹੈ। ਪ੍ਰਧਾਨ ਜੀ ਨੇ ਬੜੇ ਸੁਚਾਰੂ ਤਰੀਕੇ ਨਾਲ ਇਸ ਗੱਲ ਨੂੰ ਲੋਕਾਂ ਦੇ ਦਿਮਾਗ, ਜਿਵੇਂ ਸਾਡੇ ਵੀ ਬਹੁਤੀਆਂ ਗੱਲਾਂ ਇਹ ਬਣ ਕੇ ਧਿਆਨ 'ਚ ਨਹੀਂ ਸੀ, ਸੁਣਨ ਤੋਂ ਬਾਅਦ ਪਤਾ ਲੱਗਿਆ ਕਿ ਵਾਕਈ ਦਰੁਸਤ ਗੱਲਾਂ ਨੇ ਉਹ, ਵੀ ਆਪਾਂ ਵੋਟ ਰਾਜ ਹੈ, ਆਪਣੇ ਸਮਾਜ ਨਾਲ ਧੱਕਾ ਹੁੰਦਾ ਹੈ, ਆਪਣੇ ਦੀ ਵੋਟਾਂ ਲੈ ਕੇ, ਆਪਣੇ ਝਾੜੂ ਵਰਤ ਕੇ, ਆਪਣੇ ਦੀ ਭਰਾ ਕੇ ਆਪਣੀ ਨੁਕਸਾਨ। ਉਹਦਾ ਇੱਕੋ ਹੀ ਹੱਲ ਹੈ, ਆਪਾਂ ਇਕੱਠੇ ਹੋ ਕੇ ਸਾਰੇ ਇਸ ਚੀਜ਼ ਨੂੰ ਸਮਝੀਏ। ਜਿੰਨੇ ਨਾਅਰੇ ਦਿੱਤੇ ਗਏ, ਉਹ ਸਾਰੇ ਨਾਅਰੇ ਕੋਈ ਐਵੇਂ ਫੈਜ਼ਲ ਨਾਅਰੇ ਨਹੀਂ ਹੈਗੇ। ਜਿੰਨੇ ਵੀ ਪ੍ਰਧਾਨ ਜੀ ਨਾਅਰੇ ਲਵਾਏ, ਉਹਦੇ ਪਿੱਛੇ ਚਾਹੇ ਉਹ ਬੇਟੀ ਪੜ੍ਹਾਓ ਬੇਟੀ ਬਚਾਓ ਹੈ, ਚਾਹੇ ਉਹ ਰੁਜ਼ਗਾਰ ਦਾ, ਚਾਹੇ ਉਹ ਆਪਣੇ ਡਾਕਟਰਾਂ ਦੇ ਭੀਮ ਰਾਓ ਅੰਬੇਦਕਰ ਜੀ ਦਿੱਤੇ ਹੋਏ ਨੇ, ਉਹ ਇੱਕ ਬਹੁਤ ਵੱਡਾ ਦਸਹਿੱਦ ਹੈ। ਉਹ ਇੱਕ ਜਿਹਨੂੰ ਆਪਾਂ ਕਹਿ ਦਈਏ ਬਹੁਤ ਵੱਡੀ ਲਾਈਨ ਹੈ। ਉਹ ਕੋਈ ਐਦਾਂ ਕਿਹਾ ਨਹੀਂ ਵੀ ਆਪਾਂ ਚੋੜੇ ਵੀ ਭਗਵੰਤ ਮਾਨ ਜਾਂ ਭਾਈ ਸਾਹਿਬ ਲਾ ਕੇ ਪਊਆ ਕੋਈ ਨਾ ਕੋਈ ਕਹਿ ਜਾਂਦੇ ਨੇ ਲੋਕਾਂ ਨੂੰ ਹਸਾਉਣ ਦੇ ਮਾਰੇ। ਇਹ ਬੜੀ ਡੂੰਘਾਈ ਵਾਲੀਆਂ ਗੱਲਾਂ ਸੀ। ਮਿਲ ਕੇ ਪਹਿਲਾਂ ਵੀ ਕਈ ਵਾਰੀ ਮਿਲੇ, ਅੱਜ ਮਿਲ ਕੇ ਤੇ ਇੰਨੀ ਮਨ ਨੂੰ ਖੁਸ਼ੀ ਤੇ ਤਸਕੀਨ ਹੋਈ, ਮੈਂ ਦਸ ਪੜਾਉ ਛੱਡ ਕੇ ਭੱਜ ਕੇ ਆਇਆ ਜਦੋਂ ਪਤਾ ਲੱਗਿਆ ਵੀ ਪ੍ਰਧਾਨ ਜੀ ਖੁਦ ਆਏ ਨੇ, ਤੇ ਇਸ ਗੱਲ ਦੀ ਬੜੀ ਮਨ ਨੂੰ ਖੁਸ਼ੀ ਹੋਈ। ਤੇ ਇਸ ਗੱਲ ਦਾ ਅਸੀਂ ਪ੍ਰਧਾਨ ਜੀ ਤੋਂ ਅਸੀਂ ਬੇਨਤੀ ਵੀ ਕਰਦੇ ਹਾਂ ਕਿ ਸਾਡੇ ਜ਼ਿਲ੍ਹੇ ਨੂੰ ਥੋੜ੍ਹੀ ਜਿਹੀ ਤੁਹਾਡੇ ਵਰਗੇ ਜਿਹੜੇ ਟੌਪ ਕਲਾਸ ਲੀਡਰ ਨੇ, ਜਿਨ੍ਹਾਂ ਦਾ ਦਿਸ਼ਾ ਐਡੀ ਉੱਚੀ ਹੈ, ਸੋਚਣੀ ਐਡੀ ਉੱਚੀ ਹੈ, ਵੀ ਤੁਹਾਡੇ ਤੁਹਾਡੇ ਮਾਰਗਦਰਸ਼ਨ ਦੀ ਸਾਨੂੰ ਬੜੀ ਲੋੜ ਹੈ, ਕਿਉਂਕਿ ਅਸੀਂ ਪੰਜਾਬ ਚੋਂ ਫਿਰ ਵੀ ਪਿਛੜੇ ਜ਼ਿਲ੍ਹਿਆਂ ਚੋਂ ਇੱਕ ਜ਼ਿਲ੍ਹਾ ਆਉਂਦੇ ਹਾਂ। ਵੀ ਜੇ ਤੇ ਥੋੜ੍ਹੀ ਜਿਹੀ ਸੰਜੀਦਗੀ ਨਾਲ, ਮੈਂ ਪਹਿਲਾਂ ਵੀ ਬੇਨਤੀ ਕਰਕੇ ਹਟਿਆ ਜਦੋਂ ਅਸੀਂ ਇਕੱਲੇ ਖੜੇ ਸੀ, ਵੀ ਸਾਡੇ ਲਈ ਕੋਈ ਸੇਵਾ, ਹੁਕਮ, ਕੋਈ ਇਕੱਠੇ ਕਰਨ ਲਈ, ਯੂਨਾਈਟ ਲਈ ਕਿਸੇ ਨੂੰ ਯਾਰ ਦੋਸਤੋ, ਤੁਸੀਂ ਸਾਨੂੰ ਮਾੜਾ ਜਿਹਾ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸਾਨੂੰ ਗਾਈਡ ਕਰੋ, ਤਾਂ ਕਿ ਆਪਾਂ ਉਸ ਸਮਾਜ ਨੂੰ ਇਕੱਠੇ, ਪਾਵਰ ਆਪਣੇ ਕੋਲ ਐਡੀ ਹੈ, ਸਰਕਾਰਾਂ ਆਪਾਂ ਬਣਾ ਸਕਦੇ ਹਾਂ, ਸਮਾਜ ਕੋਲੇ ਆਪਣੇ ਕੋਲੇ ਵੋਟ ਬੈਂਕ ਸਭ ਤੋਂ ਵੱਡਾ ਹੈ। ਕਿਤੇ ਨਾ ਕਿਤੇ ਜਿਹੜੀਆਂ ਵੀ ਆਪਣੇ ਨਾਕਾਮੀਆਂ ਰਹਿ ਜਾਂਦੀਆਂ, ਜਦੋਂ ਤੁਹਾਡਾ ਸਿਰ ਤੇ ਹੱਥ ਹੋਊ ਸਾਡੇ ਵਰਗਿਆਂ ਦੇ, ਤੁਸੀਂ ਸਾਨੂੰ ਲਾਈਨ ਆਫ ਐਕਸ਼ਨ ਦਿਓਗੇ ਵੀ ਇਦਾਂ ਕਰ ਲਓ, ਉਹ ਕਰ ਲਓ, ਤੁਹਾਡੀ ਅਸੀਂ ਸੁਲਭ ਜਿਹੜੀ ਅਹ, ਸੰਜੀਦਗੀ ਨਾਲ ਦਿੱਤੀ ਹੋਈ ਸਾਨੂੰ ਮਾਰਗਦਰਸ਼ਨ, ਉਹ ਤੇ ਅਸੀਂ ਕੰਮ ਕਰਾਂਗੇ। ਅਸੀਂ ਭਰੋਸਾ ਵੀ ਦਿਵਾਉਂਦੇ ਹਾਂ ਵੀ ਤੁਹਾਡੇ ਹਰੇਕ ਕਰੇ ਹੋਏ ਭਰੋਸੇ ਤੇ ਅਸੀਂ ਤਨੋਂ ਮਨੋਂ ਧਨੋਂ ਤੁਹਾਡੀ ਹਰੇਕ ਉਮੀਦ ਤੇ ਪੂਰੇ ਉਤਰਨ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਵੀਰ ਜੀ, ਕੀ ਨਾਮ ਹੈ?
ਮੇਰਾ ਨਾਮ ਅਮਰਜੀਤ ਸਿੰਘ ਉਕਸੀ ਹੈ ਜੀ, ਤੇ ਮੈਂ ਸੈਂਟਰਲ ਵਾਲਮੀਕੀ ਸਭਾ ਇੰਡੀਆ ਵੱਲੋਂ ਅ, ਪੰਜਾਬ ਦਾ ਪ੍ਰਧਾਨ ਅਤੇ ਕੌਮੀ ਅ, ਜਥੇਬੰਦਕ ਜਨਰਲ ਸਕੱਤਰ ਹਾਂ।
ਅਰੇ ਕੀ ਕਹਿਣਾ ਚਾਹੋਗੇ ਜੀ, ਅੱਜ ਮੀਟਿੰਗ ਹੋਈ ਹੈ ਬਾਹਰ ਨਾ ਵਾਲਮੀਕ ਸਭਾ?
ਅੱਜ ਅ, ਸੈਂਟਰਲ ਵਾਲਮੀਕੀ ਸਭਾ ਇੰਡੀਆ ਦੀ ਜੋ ਮੀਟਿੰਗ ਸੀਗੀ, ਸਾਡੇ ਬਹੁਤ ਸਤਿਕਾਰਯੋਗ ਸ਼੍ਰੀ ਗੇਜਾ ਰਾਮ ਵਾਲਮੀਕੀ ਜੀ, ਚੇਅਰਮੈਨ ਅ, ਸਫਾਈ ਕਰਮਚਾਰੀ ਕਮਿਸ਼ਨ ਪੰਜਾਬ ਵੱਲੋਂ ਰੱਖੀ ਗਈ ਸੀਗੀ, ਕਿਉਂਕਿ ਅ, ਮਾਨ ਡਿਸਟ੍ਰਿਕਟ ਮਾਨਸਾ ਦੀ, ਜੋ ਕਿ ਪਿਛਲੇ ਸਮੇਂ ਦੌਰਾਨ ਸਾਡੇ ਐਸਸੀ ਭਾਈਚਾਰੇ ਨੂੰ ਜੋ ਭਗਵੰਤ ਮਾਨ ਸਾਹਿਬ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੀ ਅ, ਜੀ ਦੀ ਜੋ ਫੋਟੋ ਦਿਖਾ ਕੇ ਅਤੇ ਸਾਡਾ ਜੋ ਗਰੀਬਾਂ ਦਾ ਝਾੜੂ ਹੈ, ਉਹਦੇ ਨਾਲ ਸਾਡੇ ਸਮਾਜ ਦੇ ਨਾਲ ਮਜ਼ਾਕ ਕੀਤਾ ਅਤੇ ਸਾਡੇ ਲੋਕਾਂ ਨੂੰ, ਭੋਲੇ ਭਾਲੇ ਗਰੀਬ ਲੋਕਾਂ ਨੂੰ ਗੁੰਮਰਾਹ ਕਰਕੇ ਆਪਣੀ ਸਰਕਾਰ ਤਾਂ ਬਣਾ ਲਈ, ਪਰ ਇੱਕ ਵੀ ਫੈਸਲਾ ਜਿਹੜਾ ਅੱਜ ਤੱਕ ਸਾਡੇ ਐਸਸੀ ਭਾਈਚਾਰੇ ਲਈ ਨਹੀਂ ਕੀਤਾ। ਸੋ ਉਹਦੇ ਲਈ ਅੱਜ ਅਸੀਂ ਸੈਂਟਰਲ ਵਾਲਮੀਕੀ ਸਭਾ ਇੰਡੀਆ ਵੱਲੋਂ ਪੂਰੇ ਪੰਜਾਬ ਦੇ ਵਿੱਚ ਚੇਤਨਾ ਮਾਰਚ ਜਿਹੜੇ ਉਹ ਕੱਢ ਰਹੇ ਹਾਂ। ਅੱਜ ਤੋਂ ਸਾਡਾ ਮਾਨਸਾ ਤੋਂ ਅਸੀਂ ਚੇਤਨਾ ਮਾਰਚ ਜਿਹੜਾ ਉਹ ਸਟਾਰਟ ਕੀਤਾ ਸੀ। ਹਰ ਇੱਕ ਜ਼ਿਲ੍ਹੇ ਦੇ ਵਿੱਚ, ਹਰ ਇੱਕ ਸ਼ਹਿਰ ਦੇ ਵਿੱਚ ਜਿਹੜਾ ਸੈਂਟਰਲ ਵਾਲਮੀਕੀ ਸਭਾ ਇੰਡੀਆ ਵੱਲੋਂ ਚੇਤਨਾ ਮਾਰਚ ਕਰਾਂਗੇ ਅਤੇ ਆਪਣੇ ਸਮਾਜ ਨੂੰ ਜਗਾਵਾਂਗੇ ਕਿ ਜੋ ਇਹ ਅ, ਭਗਵੰਤ ਮਾਨ ਹੈ, ਇਹਨੇ ਸਾਡੇ ਅ, ਸਮਾਜ ਨਾਲ, ਸਾਡੇ ਪੰਜਾਬ ਨਾਲ ਬਹੁਤ ਵੱਡਾ ਘਾਣ ਕੀਤਾ ਸਾਡੇ ਸਮਾਜ ਤੇ ਪੰਜਾਬ ਦਾ। ਸੋ ਇਹਨੂੰ ਅਸੀਂ ਜਿਵੇਂ ਵੋਟਾਂ ਪਾ ਕੇ ਜਿਤਾਇਆ ਸੀ, ਹੁਣ ਅਸੀਂ ਇਹਨੂੰ ਜੁੱਤੀਆਂ ਮਾਰ ਕੇ ਭਜਾਈਏ ਅਤੇ ਇਸ, ਅ, ਪੰਜਾਬ ਦੇ ਵਿੱਚ ਜਿਵੇਂ ਹੋਰ ਸਟੇਟਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਜਿਹਨੇ ਸਾਡੇ ਅ, ਸਮਾਜ ਦੇ ਲਈ ਬਹੁਤ ਕੁਝ ਕੀਤਾ ਹੈ, ਚਾਹੇ ਉਹ ਪੰਜ ਲੱਖ ਦਾ ਬੀਮਾ ਯੋਜਨਾ ਹੋਵੇ, ਚਾਹੇ ਉਹ ਛੋਟੇ ਅ, ਕਾਰੋਬਾਰਾਂ ਦੇ ਲਈ ਲੋਨ ਹੋਣ, ਚਾਹੇ ਹੋਰ ਜਿਹੜੀਆਂ ਆਟਾ ਦਾਲ ਸਕੀਮਾਂ ਹੋਣ ਜੋ ਕਿ ਸੈਂਟਰ ਸਰਕਾਰ ਦੇ ਰਹੀ ਹੈ। ਸ- ਤੇ ਜਿਵੇਂ ਕਿ ਅ, ਹੋਰ ਸਟੇਟਾਂ ਸਾਡੇ ਪੰਜਾਬ ਨਾਲੋਂ ਬਹੁਤ ਅੱਗੇ ਚਲੇ ਗਈਆਂ ਨੇ, ਅ, ਤਾਂ ਕਰਕੇ ਅਸੀਂ ਜਿਹੜਾ ਹੈਗਾ ਸੈਂਟਰਲ ਵਾਲਮੀਕੀ ਸਭਾ ਇੰਡੀਆ ਵੱਲੋਂ ਲੋਕਾਂ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਆਓ ਆਪਾਂ ਪ- ਪੰਜਾਬ ਦੇ ਵਿੱਚ ਵੀ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਉਹ ਬਣਾਈਏ ਅਤੇ ਅਸੀਂ ਹਮੇਸ਼ਾ ਹੀ ਜਿਵੇਂ ਸਾਡੇ ਬਹੁਤ ਹੀ ਸਤਿਕਾਰਯੋਗ ਕੌਮੀ ਪ੍ਰਧਾਨ ਸ੍ਰੀ ਗੇਜਾ ਰਾਮ ਵਾਲਮੀਕੀ ਜੀ, ਜੋ ਕਿ ਭਾਰਤੀ ਜਨਤਾ ਪਾਰਟੀ ਦੇ ਫਤਿਹਗੜ੍ਹ ਸਾਹਿਬ ਤੋਂ ਲੋਕ ਸਭਾ ਇਲੈਕਸ਼ਨ ਵੀ ਲੜੇ ਸੀ ਅਤੇ ਸ- ਅ, ਭਾਰਤੀ ਜਨਤਾ ਪਾਰਟੀ ਦੇ ਅ, ਇੱਕ ਅੱਜ ਜੋ ਨੁਮਾਇੰਦੇ ਵੀ ਹੈਗੇ ਨੇ, ਅਸੀਂ ਉਹਨਾਂ ਦੀ ਸੋਚ ਤੇ ਹਮੇਸ਼ਾ ਪਹਿਰਾ ਦਿੰਦੇ ਰਵਾਂਗੇ ਅਤੇ ਆਪਣੇ ਸਮਾਜ ਨੂੰ ਜਗਾਉਣ ਦਾ ਕੰਮ ਹੈ ਜੋ ਉਹ ਕਰਦੇ ਰਵਾਂਗੇ।
ਅੱਜ ਅਸੀਂ ਮਾਨਸਾ ਵਿਖੇ ਦਲਿਤ ਚੇਤਨਾ ਦਿਵਸ ਮਨਾਇਆ, ਉਹ ਜਿਹਦੇ ਵਿੱਚ ਸਾਡੇ ਲੋਕ ਸਭਾ ਦੇ ਉਮੀਦਵਾਰ ਮੈਡਮ ਸਿੱਧੂ ਜੀ, ਜ਼ਿਲ੍ਹਾ ਪ੍ਰਧਾਨ ਹੋਰ ਸਾਡੇ ਸਾਥੀ ਭਾਰਤੀ ਜਨਤਾ ਪਾਰਟੀ ਵੱਲੋਂ ਪਹੁੰਚੇ। ਸਾਡੇ ਮਾਨਯੋਗ ਅਟਵਾਲ ਸਾਹਿਬ ਜ਼ਿਲ੍ਹਾ ਪ੍ਰਧਾਨ ਜੀ ਅਤੇ ਬਖਸ਼ੀ ਜੀ ਜ਼ੋਨ ਮਾਲਵਾ ਦੇ ਇੰਚਾਰਜ ਔਰ ਸਾਡੇ ਅਮਰਜੀਤ ਉਸਕੀ ਜੀ, ਪੱਪੂ ਜੀ ਔਰ ਸਾਡੇ ਪ੍ਰੈਸ ਤੋਂ ਕੇਪੀ ਰਾਣਾ ਜੀ ਲੁਧਿਆਣੇ ਤੋਂ, ਜਸਪਾਲ ਜੀ ਪਟਿਆਲੇ ਤੋਂ ਔਰ ਸਾਡੇ ਮਾਮਾ ਜੀ ਗੁਰਮੀਤ ਸਿੰਘ ਧਾਲੀਵਾਲ ਜੀ, ਪੱਪੂ ਅਜਮੇਰ ਜੀ। ਅੱਜ ਅਸੀਂ ਇਸ ਕਰਕੇ ਇਹ ਜਿਹੜਾ ਇਕੱਠ ਕਰਿਆ ਵੀ ਜਿਹੜੇ ਸਮਾਜ ਦੇ ਵਿੱਚ ਕੋਈ ਕੁਤਰਾਈਆਂ ਆ ਰਹੀਆਂ, ਜਿਹੜੀ ਭਗਤ ਦੀ ਸਰਕਾਰ ਹੈ, ਜਿਹੜੀ ਅੱਜ ਲੁੱਟ ਰਹੀ ਹੈ ਤੇ ਲੋਕਾਂ ਨੂੰ ਕੁੱਟ ਰਹੀ ਹੈ, ਝੂਠੇ ਪਰਚੇ ਕਰ ਰਹੀ ਹੈ। ਆ ਜਿਹੜਾ ਜਿੱਥੇ ਮੁਕਤਸਰ ਡੀਸੀ ਦੇ ਉੱਤੇ ਪਰਚਾ ਝੂਠਾ ਕਰਿਆ, ਤੇ ਭਗਵੰਤ ਮਾਨ ਉਹਨਾਂ ਨੂੰ ਕਹਿ ਰਿਹਾ ਸੀਗਾ ਵੀ ਆਹ ਗਲਤ ਕੰਮ ਕਰੋ, ਉਹਨਾਂ ਨੇ ਕੀਤਾ ਨਹੀਂ। ਅੱਜ ਉਹਦੇ ਉੱਤੇ ਝੂਠਾ ਪਰਚਾ ਦਰਜ ਕਰਕੇ ਉਹਨੂੰ ਸਸਪੈਂਡ ਕੀਤਾ ਗਿਆ ਤੇ ਸੈਂਟਰ ਵਾਲਮੀਕ ਸਭਾ ਇਸ ਚੀਜ਼ ਦੀ ਨਿੰਦਿਆ ਕਰਦੀ ਹੈ ਤੇ ਸੈਂਟਰ ਸਰਕਾਰ ਤੋਂ ਮੰਗ ਕਰਦੀ ਹੈ ਵੀ ਜਿਹੜੇ ਮਾਨਯੋਗ ਡੀਸੀ ਸਾਹਿਬ ਸਸਪੈਂਡ ਕੀਤੇ ਹੈ, ਉਹਨਾਂ ਦੀ ਸੁਣਵਾਈ ਕੀਤੀ ਜਾਵੇ ਤੇ ਜਿੰਨੇ ਵੀ ਪੰਜਾਬ ਚ ਆਈਏਐਸ ਅਫਸਰ ਹੈ, ਉਹਨਾਂ ਦੀ ਹਰ ਇੱਕ ਗੱਲ ਨੂੰ ਗੌਰ ਕੀਤਾ ਜਾਵੇ ਜੋ ਵੀ ਉਹ ਗੱਲ ਕਰਦੇ ਹੈ। ਅੱਜ ਪੰਜਾਬ ਦੇ ਵਿੱਚ ਬੜੀ ਬੁਰੀ ਤਰ੍ਹਾਂ ਲੁੱਟਿਆ ਜਾ ਰਿਹਾ। ਇਸ ਨੂੰ ਰੋਕਣ ਲਈ ਅੱਜ ਸੈਂਟਰ ਵਾਲਮੀਕ ਸਭਾ ਦੀ ਪੂਰੀ ਲੀਡਰਸ਼ਿਪ ਅੱਜ ਇੱਥੇ ਮਾਨਸਾ ਵਿਖੇ ਇਕੱਠੀ ਹੋਈ ਹੈ।
ਔਰ ਭਾਰਤੀ ਜਨਤਾ ਪਾਰਟੀ ਨੂੰ ਅਸੀਂ ਦੇਸ਼ ਦੇ ਵਿੱਚ, ਖਾਸ ਕਰਕੇ ਪੰਜਾਬ 'ਚ ਦੋ ਹਜ਼ਾਰ ਸਤਾਈ 'ਚ ਅਸੀਂ ਇੱਥੇ ਸਰਕਾਰ ਬਣਾਈਏ। ਔਰ ਮੇਰੇ ਸਾਥੀ ਪਿੱਛੇ ਕਹਿ ਰਹੇ ਹੈ, ਦੋ ਹਜ਼ਾਰ ਸਤਾਈ ਤਾਂ ਬਹੁਤ ਦੂਰ ਦੀ ਗੱਲ ਹੈ, ਇਹ ਨਹੀਂ ਪਤਾ ਵੀ ਭਗਵੰਤ ਮਾਨ ਦਾ ਘੜਾ ਕਦੋਂ ਫੁੱਟ ਜਾਣਾ। ਇਸ ਕਰਕੇ ਅਸੀਂ ਤਿਆਰੀਆਂ ਕਰ ਰਹੇ ਹਾਂ ਵੀ ਅਸੀਂ ਦੁਬਾਰਾ ਜਿਹੜੀ ਸਰਕਾਰ ਪੰਜਾਬ 'ਚ ਭਾਰਤੀ ਜਨਤਾ ਪਾਰਟੀ 'ਚ ਬਣਾਈਏ, ਤਾਂ ਜੋ ਪੰਜਾਬ ਦੇ ਵਿੱਚ ਜਿਹੜੇ ਦਲਿਤ ਲੋਕ ਹੈ, ਇਹਨਾਂ ਨੂੰ ਖੁਸ਼ਹਾਲੀ ਕਰਨ ਲਈ, ਇਹਨਾਂ ਨੂੰ ਮਾਲੋ ਮਾਲ ਕਰਨ ਲਈ ਜੋ ਮੋਦੀ ਸਾਹਿਬ ਦੀ ਸਕੀਮਾਂ ਪੂਰੇ ਦੇਸ਼ 'ਚ ਚੱਲ ਰਹੀਆਂ, ਪਰ ਇਹ ਭਗਵੰਤ ਮਾਨ ਇਹ ਸਾਰੀਆਂ ਸਕੀਮਾਂ ਦੇ ਉੱਤੇ ਕਾਟੀ ਮਾਰ ਕੇ ਬੈਠੇ ਆ। ਇਹ ਭਗਵੰਤ ਮਾਨ ਜੀ, ਇਹ ਤੇਰੇ ਪਿਓ ਦੇ ਪੈਸੇ ਨਹੀਂ, ਇਹ ਮੋਦੀ ਸਾਹਿਬ ਦੇ ਪੈਸੇ ਹੈ। ਕੱਚੇ ਮਕਾਨ ਪੱਕੇ ਬਣਾਉਣ ਲਈ, ਸਾਰੇ ਨੂੰ ਰਾਸ਼ਨ ਦੇਣ ਲਈ ਇਹ ਮੋਦੀ ਦਾ ਕੰਮ ਹੈ। ਇਹ ਜਿਹੜਾ ਦਸ ਲੱਖ ਦਾ ਜੀਵਨ ਬੀਮਾ ਦੇ ਰਹੇ ਹੈ, ਇਹ ਮੋਦੀ ਜੀ ਦੇ ਹੈ। ਉਹ ਦਾਨੀ ਦਾਨ ਕਰੇ ਤੇ ਕੇਜਰੀਵਾਲ ਤੇ ਭਗਵੰਤ ਮਾਨ, ਤੇਰੇ ਢਿੱਡ 'ਚ ਦਰਦ ਹੋ ਰਿਹਾ, ਇਸ ਕਰਕੇ ਅੱਜ ਇਕੱਠੇ ਹੋਏ ਆ ਵੀ ਅਸੀਂ ਤੈਨੂੰ ਹਾਜਮੋਲੇ ਦੀ ਐਸੀ ਦਵਾਈ ਦਈਏ ਤੇ ਤੇਰੀ ਤੇਰੀ ਸਦਾ ਲਈ ਤੇਰਾ ਰਾਮ ਨਾਮ ਸੱਤ ਹੋਵੇ ਤੇ ਜਿਹੜੇ ਗਰੀਬ ਲੋਕ ਸੁਖੀ ਹੋ ਜਾਣ। ਇਸ ਕਰਕੇ ਮੈਂ ਸਾਰੇ ਹੀ ਅੱਜ ਅਪੀਲ ਕਰ ਰਿਹਾ ਵੀ ਆਓ ਇਕੱਠੇ ਹੋ ਕੇ ਅੱਜ ਪੰ- ਮਾਨਸਾ ਤੋਂ ਆਪਾਂ ਨੇ ਸ਼ੁਰੂਆਤ ਕੀਤੀ ਹੈ, ਪੂਰੇ ਪੰਜਾਬ 'ਚ ਸੈਂਟਰ ਵਾਲਮੀਕ ਸਭਾ ਇਕੱਠੀ ਹੋ ਕੇ ਇਹ ਆਮ ਆਦਮੀ ਦਾ ਸਫਾਈ ਲਈ ਅਸੀਂ ਜਿਹੜਾ ਝਾੜੂ ਇਹਨਾਂ ਦਾ ਚੋਣ ਨਿਸ਼ਾਨ ਹੈ, ਉਹ ਅਸਲ 'ਚ ਵਾਲਮੀਕਿਆਂ ਦਾ ਝਾੜੂ ਹੈ, ਜਿਹਦੇ ਨਾਲ ਅਸੀਂ ਲੋਕਾਂ ਦੀ ਸਫਾਈ ਕਰਦੇ ਹਾਂ, ਲੋਕਾਂ ਦੇ ਨਾਲ ਨਗਰ ਪਾਲਿਕਾ 'ਚ ਲੋਕਾਂ ਦੀ ਗੱਲਬਾਤ ਕਰਦੇ ਹਾਂ। ਅੱਜ ਇਸੇ ਝਾੜੂ ਨਾਲ ਅਸੀਂ ਇਸ ਸਰਕਾਰ ਦਾ ਸਫਾਇਆ ਕਰਨਾ। ਸੋ ਇਹੀ ਅੰਤ ਦੇ ਵਿੱਚ ਜਿੰਨੇ ਵੀ ਮੇਰੇ ਸਾਥੀ ਆਏ ਆ, ਸਾਰਿਆਂ ਦਾ ਕੋਟਮ ਕੋਟਮ ਵਾਰ ਧੰਨਵਾਦ, ਨਮਸਕਾਰ, ਜੈ ਭੀਮ, ਜੈ ਭਾਰਤ। ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ, ਨਰਿੰਦਰ ਭਾਈ ਮੋਦੀ, ਨਰਿੰਦਰ ਭਾਈ ਮੋਦੀ, ਭਾਰਤੀ ਜਨਤਾ ਪਾਰਟੀ ਪੰਜਾਬ, ਭਾਰਤੀ ਜਨਤਾ ਪਾਰਟੀ ਪੰਜਾਬ। ਔਰ ਸਾਡੇ ਮਾਨਯੋਗ ਸਾਡੇ ਮਹਾਮੰਤਰੀ ਜੀ ਆ ਕੇ ਗਏ ਆ ਔਰ ਮਹਾਮੰਤਰੀ ਜੀ ਨੂੰ ਕੋਈ ਮੌਤ ਹੋ ਗਈ ਸੀਗੀ, ਉਹ ਚਲੇ ਗਏ ਹੈ, ਕਿਸੇ ਵਰਕਰ ਦੀ ਡੈਥ ਹੋਣ ਕਰਕੇ ਸੋਢੀ ਸਾਹਿਬ ਚਲੇ ਗਏ ਹੈ। ਸੋ ਸਾਰੇ ਦੀ ਹਾਜ਼ਰੀ ਇਸ ਮੰਚ ਤੇ ਕਬੂਲ ਹੈ। ਜੈ ਭੀਮ, ਜੈ ਭਾਰਤ।